ਅੱਜ ਮੈਂ ਹਰਮੀਤ ਕਾਲਕੇ ਦਾ ਇੱਕ ਬਿਆਨ ਪੜ੍ਹ ਰਿਹਾ ਸੀਗਾ, ਜਿਸ ਤੋਂ ਬਾਅਦ ਮੈਂ ਸਮਝਣਾ ਕਿ ਕਾਲਕੇ ਵਰਗੇ ਲੋਕ, ਜਿਨ੍ਹਾਂ ਨੇ ਆਪਣਾ ਜ਼ਮੀਰ ਬੀਜੇਪੀ ਦੇ ਕੋਲ ਗਿਰਵੀ ਰੱਖਿਆ, ਜਿਹੜੇ ਆਪ ਬੀਜੇਪੀ ਦੇ ਕੋਲ ਗਹਿਣੇ ਪਏ ਹੈ, ਐਸੇ ਲੋਕ ਸਮੇਂ-ਸਮੇਂ ਤੇ ਆ ਕੇ ਕਿਸ ਤਰ੍ਹਾਂ ਬੀਜੇਪੀ ਦੇ ਇਸ਼ਾਰੇ ਤੇ ਆਪਣੀਆਂ ਕੁਰਸੀਆਂ ਬਚਾਉਣ ਖਾਤਰ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਉਲਟਾ ਬੋਲਣਾ ਸ਼ੁਰੂ ਕਰ ਦਿੰਦੇ ਆ। ਮੈਂ ਕਾਲਕਾ ਨੂੰ ਕਹਿਣਾ ਚਾਹਾਂਗਾ, ਪਹਿਲੀ ਗੱਲ ਤੁਸੀਂ ਆਖੀ ਕਿ ਸ਼੍ਰੋਮਣੀ ਅਕਾਲੀ ਦਲ ਅਰਸ਼ਾਂ ਤੋਂ ਫਰਸ਼ਾਂ ਤੇ ਆ ਗਿਆ। ਮੈਂ ਕਾਲਕਾ ਜੀ ਤੁਹਾਨੂੰ ਕਹਿਣਾ ਚਾਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ, ਕੌਮ ਦੀ 104 ਸਾਲ ਪੁਰਾਣੀ ਪਾਰਟੀ ਹੈ। ਬੜੇ ਵੱਡੇ ਵੱਡੇ ਸੰਘਰਸ਼ਾਂ ਤੋਂ ਬਾਅਦ, ਬੜੇ ਵੱਡੇ ਵੱਡੇ ਤਿਆਗ ਕਰਨ ਤੋਂ ਬਾਅਦ ਇਹ ਸ਼੍ਰੋਮਣੀ ਅਕਾਲੀ ਦਲ ਪੈਦਾ ਹੋਈ ਹੈ। ਇਹ ਕਦੀ ਫਰਸ਼ ਤੇ ਨਹੀਂ ਆ ਸਕਦੀ। ਹਾਂ, ਸਮਝਣਾ ਕਿ ਅੱਜ ਦਾ ਜਿਹੜਾ ਸਮਾਂ ਹੈ ਸ਼੍ਰੋਮਣੀ ਅਕਾਲੀ ਦਲ ਬੜਾ ਭਾਰੀ ਹੈ। ਕੋਈ ਨਹੀਂ, ਸਮਾਂ ਆਏਗਾ ਕਿ ਸ਼੍ਰੋਮਣੀ ਅਕਾਲੀ ਦਲ ਫਿਰ ਤੋਂ ਤੁਹਾਨੂੰ ਪੰਜਾਬ ਸਰਕਾਰ ਤੇ ਕਾਬਜ਼ ਨਜ਼ਰ ਆਏਗੀ। ਦੂਜੀ ਗੱਲ ਤੁਸੀਂ ਆਖੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦ ਪੰਜਾਬ ਸਰਕਾਰ ਦੇ ਵਿੱਚ ਸੀਗੀ ਤਾਂ ਬੜੇ ਗਲਤ ਫੈਸਲੇ ਲਏ ਗਏ ਸ਼੍ਰੋਮਣੀ ਅਕਾਲੀ ਦਲ ਵੱਲੋਂ, ਇਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਇਹ ਹਾਲਾਤ ਹੈ। ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਾਲਕਾ ਜੀ, ਕਿਉਂਕਿ ਮੈਨੂੰ ਤਾਂ ਪਤਾ ਤੁਹਾਡੀ ਯਾਦਾਸ਼ਤ ਬੜੀ ਕਮਜ਼ੋਰ ਹੈ, ਤੁਸੀਂ ਸਵੇਰ ਦਾ ਖਾਧਾ ਭੁੱਲ ਜਾਂਦੇ ਹੋ, ਇਹ ਤਾਂ ਫਿਰ ਵੀ 3-4 ਸਾਲ, 5 ਸਾਲ ਪੁਰਾਣੀ ਗੱਲ ਹੈ। ਹਰਮੀਤ ਕਾਲਕਾ ਜੀ, ਜਦ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ ਪੰਜਾਬ ਦੇ ਅੰਦਰ, ਤੁਸੀਂ ਕਿੱਥੇ ਸੋ? ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਵੱਡੇ ਵੱਡੇ ਅਹੁਦਿਆਂ ਦਾ ਨਿੱਘ ਮਾਣਿਆ। ਤੁਸੀਂ ਹਰ ਇੱਕ ਉਸ ਫੈਸਲੇ ਦੇ ਵਿੱਚ ਮੌਜੂਦ ਸੀਗੇ, ਹਰ ਉਹ ਇੱਕ ਮੀਟਿੰਗ ਦੇ ਵਿੱਚ ਤੁਸੀਂ ਮੌਜੂਦ ਸੀਗੇ ਜਿਹੜੀ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਕੀਤੀ ਜਾਂਦੀ ਸੀਗੀ। ਤਦ ਤੁਹਾਡਾ ਮੂੰਹ ਕਿਉਂ ਨਹੀਂ ਖੁੱਲਿਆ? ਤਦ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿਉਂ ਨਹੀਂ ਕਿਹਾ ਕਿ ਜਿਹੜੇ ਫੈਸਲੇ ਅਸੀਂ ਲੈ ਰਹੇ ਹਾਂ, ਇਹ ਫੈਸਲੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬੜੇ ਭਾਰੀ ਪੈਣਗੇ, ਸਾਨੂੰ ਇਹ ਫੈਸਲਾ ਨਹੀਂ ਲੈਣਾ ਚਾਹੀਦਾ? ਤਾਂ ਤੁਹਾਡੇ ਮੂੰਹ 'ਚ ਦਹੀਂ ਜੰਮਿਆ ਸੀਗਾ ਜਾਂ ਤੁਹਾਡੀ ਕਿਸੇ ਨੇ ਬਾਂਹ ਮਰੋੜੀ ਹੋਈ ਸੀਗੀ? ਜਿਵੇਂ ਅੱਜ ਬੀਜੇਪੀ ਨੇ ਤੁਹਾਡੀ ਬਾਂਹ ਮਰੋੜੀ ਹੋਈ ਹੈ। ਬੀਜੇਪੀ ਤੁਹਾਨੂੰ ਹੱਡੀ ਸੁੱਟਦੀ ਹੈ ਔਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦੇ ਹੋ, ਮੀਡੀਆ ਨੂੰ ਇਕੱਠਾ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਮੰਦਾ ਬੋਲਣਾ ਸ਼ੁਰੂ ਕਰ ਦਿੰਦੇ ਹੋ। ਹਰਮੀਤ ਸਿੰਘ ਕਾਲਕਾ ਜੀ, ਕਿਉਂਕਿ ਤੁਹਾਡੀ ਆਦਤ ਹੈ, ਤੁਸੀਂ ਹਮੇਸ਼ਾ ਉਸ ਸ਼ਖਸ ਦੇ ਨਾਲ ਰਹੇ ਹੋ ਜਿਹੜਾ ਸਿਆਸਤ ਦੇ ਵਿੱਚ ਰਿਹਾ, ਜਿਹੜਾ ਕੁਰਸੀਆਂ ਤੇ ਰਿਹਾ, ਜਿਹਦੀ ਸਰਕਾਰ ਰਹੀ ਹੈ, ਤੁਸੀਂ ਹਮੇਸ਼ਾ ਉਹਦੇ ਨਾਲ ਰਹੇ ਹੋ, ਕਿਉਂਕਿ ਤੁਹਾਡੇ ਖੂਨ ਦੇ ਵਿੱਚ ਗੱਦਾਰੀ ਹੈ, ਤੁਹਾਡੇ ਖੂਨ ਦੇ ਵਿੱਚ ਰਾਜ ਦਾ ਭੂਤ ਵੜਿਆ ਹੋਇਆ। ਤੁਹਾਡੇ ਦਿਮਾਗ ਦੇ ਅੰਦਰ, ਤੁਹਾਡੇ ਦਿਲ ਦੇ ਅੰਦਰ, ਤੁਹਾਡੇ ਸਰੀਰ ਦੇ ਅੰਦਰ ਆਤਮਾ ਨਹੀਂ ਹੈ, ਸਿਰਫ ਤੇ ਸਿਰਫ ਰਾਜ ਦਾ ਭੂਤ ਵੜਿਆ। ਤੁਹਾਡੀ ਆਦਤ ਹੈ, ਜਿਹਦਾ ਰਾਜ ਉਹਦੇ ਨਾਲ ਚੱਲੋ, ਜਿਹਦਾ ਰਾਜ ਨਹੀਂ ਹੈ ਉਹਨੂੰ ਛੱਡ ਦਿਓ।
ਸਭ ਤੋਂ ਪਹਿਲੀ ਗੱਲ, ਸ਼੍ਰੋਮਣੀ ਅਕਾਲੀ ਦਲ ਨੂੰ ਅਗਰ ਕਿਸੇ ਨੇ ਧੋਖਾ ਦਿੱਤਾ ਤੇ ਤੁਹਾਡੇ ਵਰਗੇ ਜਿਹੜੇ ਲੋਕ ਨੇ, ਜਿਹੜੇ ਤੁਹਾਡੇ ਵਰਗੇ ਪੰਥ ਦੇ ਗੱਦਾਰ ਲੋਕ ਨੇ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਧੋਖਾ ਦਿੱਤਾ। ਅੱਜ ਤੁਸੀਂ ਬੀਜੇਪੀ ਦੇ ਨਾਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਫਾੜ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਮੈਂ ਤੁਹਾਨੂੰ ਯਾਦ ਦਿਲਾ ਦੇਣਾ ਚਾਹੁੰਦਾ, ਇਹ ਸ਼੍ਰੋਮਣੀ ਅਕਾਲੀ ਦਲ ਹੈ, ਇਹ ਮਹਾਰਾਸ਼ਟਰ ਦੀ ਪਾਰਟੀ ਨਹੀਂ ਹੈ। ਤੁਸੀਂ ਇਹ ਆਪਣੇ ਦਿਮਾਗ ਚੋਂ ਕੱਢ ਦਿਓ ਕਿ ਜਿਹੜਾ ਲੋਕਾਂ ਨੇ ਜਲੰਧਰ ਦੇ ਅੰਦਰ ਮੀਟਿੰਗ ਕੀਤੀ, ਉਹਨਾਂ ਨਾਲ ਮਿਲ ਕੇ ਜੋ ਬੀਜੇਪੀ ਦਾ ਸੁਪਨਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਚੋਂ ਦੋ ਫਾੜ ਕਰਕੇ ਪੰਜਾਬ ਤੇ ਕਾਬਜ ਹੋਣ ਦਾ, ਭਾਰੀ ਮਤਾਂ ਦੇ ਨਾਲ ਕਾਬਜ ਹੋਣ ਦਾ, ਇਹ ਸੁਪਨਾ ਕਦੀ ਵੀ ਪੰਜਾਬ ਦੇ ਵਿੱਚ ਤੁਹਾਡਾ ਪੂਰਾ ਨਹੀਂ ਹੋਏਗਾ। ਤੁਸੀਂ ਜਿਨ੍ਹਾਂ ਦਾ ਕਹਿ ਰਹੇ ਹੋ ਕਿ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਬੜਾ ਵੱਡਾ ਤਿਆਗ ਦਿੱਤਾ, ਸ਼ਾਇਦ ਤੁਸੀਂ ਭੁੱਲ ਗਏ ਹੋ ਕਿ ਉਹਨਾਂ ਦੀ ਨੂੰਹ ਨੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੀਜੇਪੀ ਤੋਂ ਆਪਣੀ ਨੂੰਹ ਨੂੰ, ਕੀ ਹੈ, ਲੋਕ ਸਭਾ ਦੀ ਚੋਣਾਂ ਲੜਾਈਆਂ। ਜਿਨ੍ਹਾਂ ਨੇ ਤੁਸੀਂ ਤਿਆਗ ਦੇਣ ਦੀ ਗੱਲ ਕਹਿ ਰਹੇ ਹੋ, ਅਗਰ ਵਾਕਈ ਇਹਨਾਂ ਨੇ ਤਿਆਗ ਦਿੱਤੇ ਹੁੰਦੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਇਹਨਾਂ ਨੂੰ ਪਿਆਰ ਹੁੰਦਾ ਤੇ ਕਦੀ ਵੀ ਇਹ ਮੀਡੀਆ ਦੇ ਵਿੱਚ ਆ ਕੇ, ਖੁੱਲ੍ਹੇ ਮੈਦਾਨਾਂ ਦੇ ਵਿੱਚ ਆ ਕੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਅੰਦਰ ਦੀਆਂ ਗੱਲਾਂ ਨੇ, ਜੋ ਸ਼੍ਰੋਮਣੀ ਅਕਾਲੀ ਦਲ ਦੀਆਂ ਅੰਦਰ ਦੀਆਂ ਨੀਤੀਆਂ ਨੇ, ਉਹ ਕਦੀ ਵੀ ਆ ਕੇ ਬਾਜ਼ਾਰ ਦੇ ਅੰਦਰ ਚੌਕਾਂ ਚੁਰਾਹਿਆਂ ਤੇ ਖੜ੍ਹੇ ਹੋ ਕੇ ਮੀਡੀਆ ਦੇ ਸਾਹਮਣੇ ਰੌਲਾ ਨਾ ਪਾਉਂਦੇ। ਵਾਕਈ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਬਚਾਉਣ ਦਾ ਦਰਦ ਹੁੰਦਾ ਤਾਂ ਚੁੱਪ ਕਰਕੇ ਬੰਦ ਕਮਰੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਜਾਂ ਜਿਨ੍ਹਾਂ ਤੇ ਇਹਨਾਂ ਨੂੰ ਵਿਸ਼ਵਾਸ ਸੀਗਾ, ਉਹਦੇ ਨਾਲ ਬੰਦ ਕਮਰੇ ਦੇ ਵਿੱਚ ਮੀਟਿੰਗ ਕਰਦੇ, ਉਹ ਦੱਸਦੇ ਕਿ ਇਹ ਦਿੱਕਤ ਹੈ, ਇਹਨੂੰ ਠੀਕ ਕਰਨਾ ਚਾਹੀਦਾ। ਪਰ ਨਹੀਂ, ਤੁਸੀਂ ਬੀਜੇਪੀ ਦੇ ਕਹਿਣ ਤੇ, ਬੀਜੇਪੀ ਨੂੰ ਜੋ ਤੁਹਾਨੂੰ ਰਸਤਾ ਦਿਖਾਇਆ, ਕਿਉਂਕਿ ਤੁਸੀਂ ਅੱਜ ਬੀਜੇਪੀ ਦੀ ਗੱਡੀ ਤੇ ਚੜ੍ਹੇ ਹੋ ਸਾਰੇ ਮਿਲ ਕੇ, ਜਿੰਨੇ ਵੀ ਹੈ, ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨੇ, ਆ ਸਾਰੇ ਦੇ ਸਾਰੇ ਬੀਜੇਪੀ ਦੇ ਬੱਸ ਤੇ ਚੜ੍ਹ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਫਾੜ ਕਰਨ ਦੀ ਗੱਲ ਕਰ ਰਹੇ ਹੋ। ਮੈਂ ਕਾਲਕਾ ਜੀ ਤੁਹਾਨੂੰ ਕਹਿ ਦੇਣਾ ਚਾਹਾਂਗਾ, ਇਹ ਤੁਹਾਡਾ ਸੁਪਨਾ ਰਹੇਗਾ, ਕਦੀ ਇਹ ਸੁਪਨੇ ਤੁਹਾਡੇ ਪੂਰੇ ਨਹੀਂ ਹੋਣਗੇ। ਕਿਉਂਕਿ ਇੱਕ ਗੱਲ ਯਾਦ ਰੱਖਣਾ, ਇੱਕ ਵਿਭੀਸ਼ਣ ਹੋਇਆ ਸੀਗਾ ਰਮਾਇਣ ਦੇ ਅੰਦਰ, ਘਰ ਕਾ ਭੇਦੀ ਲੰਕਾ ਢਾਏ, ਉਹੀ ਹਾਲ ਤੁਹਾਡਾ ਹੈ। ਅੱਜ ਤੁਸੀਂ ਕੌਮ ਦੇ ਖਿਲਾਫ ਵਿਭੀਸ਼ਣ ਬਣ ਕੇ ਸਰਕਾਰਾਂ ਦੇ ਨਾਲ ਮਿਲੇ ਹੋਏ ਹੋ। ਸਾਫ਼ ਲਫ਼ਜ਼ਾਂ ਵਿੱਚ ਕਹਾਂ ਤੇ ਬੀਜੇਪੀ ਦੇ ਨਾਲ ਮਿਲੇ ਹੋਏ ਹੋ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਕੌਮ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਕਿਉਂਕਿ ਤੁਹਾਡੇ ਕੰਨਾਂ ਨੂੰ ਨਾ ਆਦਤ ਨਹੀਂ ਹੈ ਪੰਥ ਦੀ ਗੱਲ ਸੁਣਨ ਦੀ, ਬੰਦੀ ਸਿੰਘਾਂ ਦੀ ਗੱਲ ਸੁਣਨ ਦੀ, ਕਿਸਾਨਾਂ ਦੀ ਗੱਲ ਸੁਣਨ ਦੀ, ਕਿਉਂਕਿ ਤੁਹਾਨੂੰ ਚੁਭਦੀਆਂ ਇਹ ਗੱਲਾਂ ਕਿ ਕੋਈ ਪੰਥ ਦੀ ਗੱਲ ਕਿਉਂ ਕਰ ਰਿਹਾ ਹੈ, ਚਾਹੇ ਉਹ ਸਰਦਾਰ ਪਰਮਜੀਤ ਸਿੰਘ ਸਰਨਾ ਹੈ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੈ, ਚਾਹੇ ਉਹ ਪੰਥ ਦਾ ਕੋਈ ਵੀ ਲੀਡਰ ਹੈ, ਜਿਹੜਾ ਪੰਥ ਦੀ ਗੱਲ ਕਰਦਾ, ਤੁਸੀਂ ਉਹਦੇ ਖਿਲਾਫ ਉਲਟਾ ਬੋਲਣਾ ਸ਼ੁਰੂ ਕਰ ਦਿੰਦੇ ਹੋ, ਉਹਦੇ ਖਿਲਾਫ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ ਹੋ। ਸੋ ਹਰਮੀਤ ਸਿੰਘ ਕਾਲਕਾ ਜੀ, ਇੱਕ ਗੱਲ ਮੇਰੀ ਯਾਦ ਰੱਖਣਾ ਅੱਜ ਦੇ ਦਿਨ, ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ। ਅੱਜ ਤੁਸੀਂ ਜਿਨ੍ਹਾਂ ਦੀ ਗੱਡੀ ਤੇ ਸਵਾਰ ਹੋ ਕੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਹੋ, ਕਿਉਂਕਿ ਤੁਹਾਨੂੰ ਪਤਾ ਹੈ ਕਿ ਅਗਰ ਮੈਂ ਉਹਨਾਂ ਦੇ ਕਹਿਣ ਤੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨਹੀਂ ਬੋਲਾਂਗਾ, ਕਿਉਂਕਿ ਮੈਂ ਗੋਲਕਾਂ ਬੜੀਆਂ ਵੱਡੀਆਂ ਖਾਧੀਆਂ ਹੋਈਆਂ, ਸਕੂਲ ਬਰਬਾਦ ਕੀਤੇ ਹੈ, ਇੰਸਟੀਚਿਊਟ ਬਰਬਾਦ ਕੀਤੇ ਹੈ। ਤੁਹਾਡੇ ਨਾਮ ਤੋਂ ਰੋਜ਼ ਕੋਰਟਾਂ ਕਚਹਿਰੀਆਂ ਦੇ ਅੰਦਰ ਆਵਾਜ਼ਾਂ ਲੱਗਦੀਆਂ, ਹਰਮੀਤ ਸਿੰਘ ਕਾਲਕਾ ਹਾਜ਼ਰ ਹੋ, ਤੁਹਾਡੇ ਖਿਲਾਫ ਇੰਨੇ ਕੇਸ ਕੋਰਟਾਂ ਕਚਹਿਰੀਆਂ 'ਚ ਚੱਲ ਰਹੇ ਆ। ਉਹਦੇ ਕੋਲੋਂ ਬਚਣ ਵਾਸਤੇ ਅੱਜ ਬੀਜੇਪੀ ਦੇ ਕਹਿਣ ਤੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਾੜਾ ਬੋਲਦੇ ਹੋ। ਸੋ ਇੱਕ ਗੱਲ ਯਾਦ ਰੱਖਣਾ, ਮੈਂ ਫਿਰ ਆਪਣੀ ਗੱਲ ਤੇ ਵਾਪਸ ਆ ਰਿਹਾ ਕਿ ਆਪਾਂ ਪੰਜਾਬ ਤੋਂ ਆਉਂਦੇ ਆ ਤੇ ਬਾਈਪਾਸ ਤੇ ਕੂੜੇ ਦਾ ਢੇਰ ਲੱਗਾ ਹੁੰਦਾ ਹੈ। ਆਪਾਂ ਯੂਪੀ ਤੋਂ ਆਉਂਦੇ ਆ ਤੇ ਗਾਜੀਪੁਰ ਕੂੜੇ ਦਾ ਢੇਰ ਲੱਗਾ ਹੁੰਦਾ ਹੈ। ਗੱਲ ਯਾਦ ਰੱਖਣਾ, ਨੋਟ ਕਰ ਲੈਣਾ ਅੱਜ ਦੀ ਡੇਟ, ਅੱਜ ਦਾ ਟਾਈਮ। ਉਹ ਦਿਨ ਬੜੀ ਜਲਦੀ ਨੇੜੇ ਆਏਗਾ ਜਦ ਬੀਜੇਪੀ ਦੀ ਗੱਡੀ, ਕੂੜੇ ਵਾਲੀ ਗੱਡੀ ਤੁਹਾਨੂੰ ਚੱਕ ਕੇ ਜਾਂ ਤਾਂ ਬਾਈਪਾਸ ਜਿਹੜਾ ਕੂੜਾ ਇਕੱਠਾ ਉੱਥੇ ਸੁੱਟੇਗੀ ਜਾਂ ਜਿਹੜਾ ਯੂਪੀ ਤੋਂ ਆਉਂਦੇ ਹੋਏ ਗਾਜੀਪੁਰ ਕੂੜਾ ਦੇ ਢੇਰ ਇਕੱਠਾ ਹੈ ਉੱਥੇ ਸੁੱਟੇਗੀ। ਤੁਹਾਡੀ ਜਗ੍ਹਾ ਬੜੀ ਜਲਦੀ ਉੱਥੇ ਤੁਹਾਨੂੰ ਨਜ਼ਰ ਆਏਗੀ। ਇਹ ਗੱਲ ਮੇਰੀ ਯਾਦ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।